ਸਿੱਧੂ ਮੂਸੇਵਾਲਾ ਦੀ ਕਾਪੀ ਪਹੁੰਚਿਆ ਸਿੱਧੂ ਦੀ ਹਵੇਲੀ ਤੇ ਪਿਤਾ ਨੂੰ ਮਿਲ ਹੋ ਗਿਆ ਭਾਵੁਕ। ਪਿਤਾ ਨੂੰ ਭੇਂਟ ਕੀਤੀ ਸ਼ਾਲ ਤੇ ਦੇਖ ਸਕਦੇ ਹੋ ਤਸਵੀਰਾਂ। ਸਿੱਧੂ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਹੈਸ਼ਟੈਗ ਜਸਟਿਸ ਫॉर ਸਿੱਧੂ ਮੂਸੇਵਾਲਾ ਲਿਖ ਦਿਓ। ਇਸ ਸ਼ਾਲ ਦੇ ਉੱਪਰ ਜੋ ਲਿਖਿਆ ਹੈ ਐਸ ਵਾਈ ਐਲ ਤੇ ਸਿੱਧੂ ਦੇ ਬਹੁਤ ਸਾਰੇ ਗੀਤਾਂ ਦੀ ਚਰਚਾ ਵੀ ਇਸ ਸਟਾਲ ਦੇ ਉੱਪਰ ਕੀਤੀ ਹੋਈ ਆ। ਤਾਂ ਦੇਖ ਸਕਦੇ ਹੋ ਤਸਵੀਰਾਂ ਸਿੱਧੂ ਮੂਸੇਵਾਲੇ ਦੀ ਹਵੇਲੀ ਦੀਆਂ ਨੇ, ਜਿੱਥੇ ਸਿੱਧੂ ਦੀ ਹੂਬਹੂ ਕਾਪੀ ਇਹ ਨੌਜਵਾਨ ਜੋ ਮੋਗੇ ਤੋਂ ਪਹੁੰਚਿਆ, ਇਸ ਨੇ ਸਾਰੇ ਟੈਟੂ ਸਰੀਰ ਤੇ ਜਿੰਨੇ ਵੀ ਬਣੇ ਨੇ ਉਹ ਸਾਰੇ ਸਿੱਧੂ ਮੂਸੇਵਾਲੇ ਦੀ ਤਰ੍ਹਾਂ ਬਣਵਾਏ ਹੋਏ ਨੇ। ਕਹਿੰਦਾ ਹੈ ਕਿ ਸਿੱਧੂ ਮੂਸੇਵਾਲਾ ਆਪ ਤਾਂ ਚਲਾ ਗਿਆ ਪਰ ਸਾਡੇ ਵਰਗੇ ਫੈਨਸ ਨੂੰ ਇਕੱਲਾ ਛੱਡ ਗਿਆ, ਕਿਉਂਕਿ ਅਸੀਂ ਉਸਦੇ ਸਹਾਰੇ, ਉਸਦੇ ਫੈਨ, ਉਸਦੇ ਗੀਤ ਸੁਣ ਕੇ ਇੱਕ ਖੁਸ਼ੀ ਮਹਿਸੂਸ ਕਰਦੇ ਸੀ ਕਿ ਸਿੱਧੂ ਮੂਸੇਵਾਲਾ ਉਹ ਹੀਰਾ ਸਾਡੇ ਵਿਚਕਾਰ ਸਾਡੇ ਪੰਜਾਬ ਦੇ ਵਿੱਚ ਰਹਿੰਦਾ ਹੈ, ਜਿਸ ਨੇ ਦੇਸ਼ਾਂ ਵਿਦੇਸ਼ਾਂ 'ਚ ਧੱਕ ਪਾਈ ਹੈ। ਪਰ ਅੱਜ ਉਹ ਹੀਰਾ ਸਾਡੇ ਵਿਚਕਾਰ ਨਹੀਂ ਤੇ ਬੜਾ ਮਨ ਵੀ ਭਾਵੁਕ ਹੁੰਦਾ ਹੈ ਪਿਤਾ ਨੂੰ ਦੇਖ ਕੇ, ਉਹਨਾਂ ਦੀਆਂ ਗੱਲਾਂ ਨੂੰ ਸੁਣ ਕੇ ਜਦੋਂ ਉਹ ਇਨਸਾਫ ਦੀ ਮੰਗ ਕਰਦੇ ਨੇ। ਹੱਥਾਂ ਤੇ ਟੈਟੂ ਬਣੇ ਨੇ ਤੇ ਲਿਖਿਆ ਲੈਜੈਂਡ ਨੈਵਰ ਡਾਈ ਤੇ ਸਿੱਧੂ ਮੂਸੇਵਾਲੇ ਦੀ ਹੂਬਹੂ ਕਾਪੀ ਇਹ ਨੌਜਵਾਨ ਹਵੇਲੀ ਦੇ ਵਿੱਚ ਪਹੁੰਚਦਾ ਤੇ ਭਾਵੁਕ ਹੋ ਜਾਂਦਾ ਪਿਤਾ ਨੂੰ ਮਿਲ ਕੇ, ਤੇ ਪਿਤਾ ਵੀ ਦੇਖਦੇ ਨੇ ਉਹ ਜਜ਼ਬਾ ਜੋ ਸਿੱਧੂ ਮੂਸੇਵਾਲੇ ਦੇ ਵਿੱਚ ਸੀ ਤੇ ਉਹੀ ਉਸਦੇ ਫੈਨਸ ਦੇ ਵਿੱਚ ਦੇਖਣ ਨੂੰ ਮਿਲਦਾ, ਕਿਉਂਕਿ ਸਿੱਧੂ ਅਣਖਾਂ ਦੀ ਗੱਲ ਕਰਦਾ ਸੀ ਤਾਂ ਉਸਦੇ ਫੈਨ ਵੀ ਅਣਖਾਂ ਰੁਤਬੇ ਨਾਲ ਭਰੇ ਹੋਏ ਨੇ। ਤਾਂ ਸਿੱਧੂ ਦੇ ਜਾਣ ਪਿੱਛੋਂ ਉਸਦੇ ਫੈਨ ਉਸਦੇ ਸੁਪਨੇ ਪੂਰੇ ਕਰਨ ਵਿੱਚ ਲੱਗੇ ਹੋਏ ਨੇ। ਇਹ ਸਿੱਧੂ ਮੂਸੇਵਾਲੇ ਦਾ ਰੁਤਬਾ ਜੋ ਸਿਰ ਚੜ੍ਹ ਬੋਲਦਾ ਸਿੱਧੂ ਮੂਸੇਵਾਲੇ ਦੇ ਫੈਨਸ ਦੇ ਜ਼ਰੀਏ। ਤਾਂ ਦੋਸਤੋ, ਕੀ ਕਹਿਣਾ ਤੁਹਾਡਾ ਇਸ ਫੈਨ ਬਾਰੇ, ਉਹ ਕਮੈਂਟ ਸੈਕਸ਼ਨ 'ਚ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਇਸ ਫੈਨ ਦੀਆਂ ਗੱਲਾਂ ਸੁਣੋਗੇ ਤਾਂ ਤੁਸੀਂ ਵੀ ਹੈਰਾਨ ਹੋਵੋਗੇ ਕਿ ਫੈਨ ਫੋਲੋਇੰਗ ਕਿਸ ਹੱਦ ਤੱਕ ਪਹੁੰਚੀ ਹੈ ਤੇ ਜਿਹੜਾ ਪਿਆਰ ਹੈ ਸਿੱਧੂ ਮੂਸੇਵਾਲੇ ਦਾ ਉਹ ਕਿੰਨਾ ਜ਼ਿਆਦਾ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਕਰ ਚੁੱਕਿਆ ਹੈ।
ਕਹਿੰਦੇ ਸਿੱਧੂ ਮੂਸੇਵਾਲੇ ਦੀ ਕਾਪੀ ਹਰ ਵਾਰ ਦੇਖੀ ਹੈ, ਕਹਿੰਦੇ ਸਿੱਧੂ ਮੂਸੇਵਾਲੇ ਦੀ ਕਾਪੀ ਉਹਦੇ ਫੈਨ ਕਰਦੇ ਨੇ ਤੇ ਸਿੱਧੂ ਦੇ ਕਹਿਣ ਮੁਤਾਬਕ ਸਾਰੀਆਂ ਗੱਲਾਂ ਸੱਚ ਬਾਈ ਦੇ ਆਹ ਟੈਟੂ ਦਿਖਾ ਦਿਓ ਪਹਿਲਾਂ ਤਾਂ ਵੀ ਕਿਹੜੇ ਕਿਹੜੇ ਟੈਟੂ। ਇੱਕ ਤਾਂ ਆਹ ਦੇਖੋ ਤੁਸੀਂ, ਲੈਜੈਂਡ ਨੈਵਰ ਡਾਈ ਸਿੱਧੂ ਮੂਸੇਵਾਲਾ, ਤੇ ਸਿੱਧੂ ਮੂਸੇਵਾਲੇ ਦੇ ਜਿਹੜੇ ਟੈਟੂ ਬਣੇ ਹੋਏ ਸੀ ਬਾਈ ਨੇ ਉਹ ਸੇਮ ਬਣਾਇਆ ਹੋਇਆ, ਆਹ ਦੇਖੋ।
ਕੀ ਕਹਿੰਦਾ ਇਹ ਨੌਜਵਾਨ, ਉਹ ਵੀ ਤੁਸੀਂ ਸੁਣ ਲਓ ਤੇ ਕਰ ਦਿਓ ਵੀਡੀਓ ਨੂੰ
ਤੇ ਆ ਬਾਈ ਸੇਮ ਹੈ ਜਮਾ ਉਹ।
ਹਾਂਜੀ ਹਾਂਜੀ ਭਾਜੀ, ਸੇਮ ਹੈ ਜੀ।
ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ।
ਅੱਛਾ, ਅ, ਕੀ ਨਾਮ ਬਾਈ?
ਭਾਜੀ ਮੈਂ ਮੇਰਾ ਨਾਮ ਹੈ ਜੀ ਮਨਿੰਦਰ ਬੁੱਟਰ, ਮੈਂ ਸਪੈਸ਼ਲੀ ਮੋਗੇ ਤੋਂ ਆਇਆ। ਬਾਈ ਨੂੰ ਬਹੁਤ ਟਾਈਮ ਤੋਂ, ਦੋ ਹਜ਼ਾਰ ਸੋਲਾਂ ਤੋਂ ਹੀ ਆਪਾਂ ਜਦੋਂ ਬਾਈ ਦਾ ਸੋ ਹਾਈ ਗਾਣਾ ਆਇਆ ਸੀ ਉਦੋਂ ਦੀ ਫੋਲੋ ਕਰਦੇ ਦਿਲੋਂ, ਠੀਕ ਹੈ ਜੀ। ਹਾਂ, ਇੰਨਾ ਵੀ ਪਰ ਮੈਂ ਪਹਿਲਾਂ ਕੇਸ ਨਹੀਂ ਰੱਖਦਾ ਸੀ, ਮੋਨਾ ਸੀਗਾ। ਜਦੋਂ ਬਾਈ ਦੀ ਡੈਥ ਤੋਂ ਬਾਅਦ ਮੈਂ ਰੈਗੂਲਰ ਹੀ ਪੱਗ ਬੰਨ੍ਹਣੀ ਸਟਾਰਟ ਕੀਤੀ, ਕੇਸ ਵਧਾਏ ਆਪਣੇ, ਠੀਕ ਹੈ ਜੀ। ਬਾਈ ਨੂੰ ਬਹੁਤ ਜ਼ਿਆਦਾ ਦਿਲੋਂ ਪਿਆਰ ਕਰਦੇ ਆ। ਆਪਣੀ ਬਸ ਇੱਕੋ ਹੀ ਜਿਵੇਂ ਕਿ ਡ੍ਰੀਮ ਆ ਵੀ ਬਾਈ ਨੂੰ ਜਲਦੀ ਤੋਂ ਜਲਦੀ ਇਨਸਾਫ ਮਿਲੇ, ਠੀਕ ਹੈ ਜੀ। ਤੇ ਆਹ ਜਿਹੜੇ ਲਾਇਰਸ ਵਰਗੇ ਆ, ਠੀਕ ਹੈ ਜੀ, ਇਹ ਹੁਣ ਉਸ ਟਾਈਮ ਤਾਂ ਬਾਈ ਨੂੰ ਜਿਵੇਂ ਕਹਿ ਦਈਏ ਆਪਾਂ ਇਹਨਾਂ ਨੂੰ ਮਾਰ ਦਿੱਤਾ, ਠੀਕ ਹੈ ਜੀ, ਅਮਰ ਕਰ ਗਏ ਤਾਂ ਬਾਈ ਨੂੰ, ਠੀਕ ਹੈ। ਤੇ ਹੁਣ ਜਦੋਂ ਗੱਲ ਆਈ ਉਹ ਮਤਲਬ ਇਨਸਾਫ ਦੀ ਜਾਂ ਕੁਛ ਵੀ ਲਾ ਲਓ, ਉਦੋਂ ਉਹ ਮੁੱਕਰ ਗਏ ਵੀ ਅਸੀਂ ਨਹੀਂ ਮਾਰਿਆ, ਠੀਕ ਹੈ। ਇੱਥੇ ਤਾਂ ਚਲੋ ਇਹ ਮੁੱਕਰ ਜਾਣਗੇ, ਠੀਕ ਹੈ, ਬਟ ਉਹ ਵਾਹਿਗੁਰੂ ਦੀ ਅਦਾਲਤ ਆ, ਠੀਕ ਹੈ। ਉੱਥੇ ਕੋਈ ਵੀ ਸਾਰਾ ਕੁਝ ਵਾਹਿਗੁਰੂ ਨੂੰ ਵਾ- ਪਤਾ ਵਾ, ਕੋਈ ਉੱਥੇ ਮੁੱਕਰ ਨਹੀਂ ਸਕਦਾ ਜਲਦੀ।